ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਚੂਜ਼ਾ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਸਰਦੀ ਦੇ ਮੌਸਮ ਵਿੱਚ ਦੇਸੀ ਚੂਜ਼ੇ ਨੂੰ ਬਚਾਉਣ ਲਈ ਕੀ ਕੰਮ ਕਰਨੇ ਜ਼ਰੂਰੀ ਹਨ, ਇਸ ਵੀਡੀਓ 'ਚ ਤੁਹਾਨੂੰ ਸਾਰਾ ਦੱਸਿਆ ਜਾਵੇਗਾ, ਤਾਂ ਵੀਡੀਓ ਨੂੰ ਪੂਰਾ ਦੇਖੋ ਤਾਂ ਜੋ ਸਮਝ ਆ ਸਕੇ। ਸਭ ਤੋਂ ਪਹਿਲਾਂ ਦੇਸੀ ਚੂਜ਼ੇ ਨੂੰ ਸਰਦੀ ਦੇ ਮੌਸਮ ਵਿੱਚ ਬਚਾਉਣ ਲਈ ਜਿੱਥੇ ਵੀ ਦੇਸੀ ਚੂਜ਼ਾ ਰਹਿ ਰਿਹਾ ਹੈ, ਜਿਹੜੀ ਵੀ ਜਗ੍ਹਾ ਦੇਸੀ ਚੂਜ਼ਾ ਰਹਿ ਰਿਹਾ ਹੈ, ਤਾਂ ਥੱਲੇ ਲੱਕੜ ਦਾ ਬੂਰਾ ਪਾਓ, ਕਿਉਂਕਿ ਲੱਕੜ ਦਾ ਬੂਰਾ ਗਰਮ ਹੁੰਦਾ ਹੈ ਤਾਂ ਅੰਦਰ ਦੀ ਗਰਮੈਸ਼ ਬਣਾਈ ਰੱਖਦਾ ਹੈ। ਤਾਂ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾਓ। ਡਬਲ ਪਰਦੇ ਲਗਾਉਣ ਨਾਲ ਬਾਹਰ ਦੀ ਠੰਡ ਜਾਂ ਠੰਡੀ ਹਵਾ ਅੰਦਰ ਨਹੀਂ ਆ ਸਕਦੀ। ਤਾਂ ਦੇਸੀ ਚੂਜ਼ੇ ਨੂੰ ਤਾਜ਼ਾ ਪਾਣੀ ਹੀ ਪਿਲਾਉਂਦੇ ਰਹੋ। ਤਾਜ਼ਾ ਪਾਣੀ ਪਿਲਾਉਣ ਨਾਲ ਕਦੇ ਵੀ ਦੇਸੀ ਚੂਜ਼ੇ ਨੂੰ ਬਿਮਾਰੀ ਨਹੀਂ ਲੱਗਦੀ। ਜੇ ਤੁਸੀਂ ਠੰਡਾ ਪਾਣੀ ਪਿਲਾਓਗੇ ਤਾਂ ਚੂਜ਼ੇ ਨੂੰ ਬਿਮਾਰੀ ਲੱਗਣ ਦਾ ਸਰਦੀ 'ਚ ਡਰ ਹੋ ਸਕਦਾ ਹੈ। ਇਸ ਕਰਕੇ ਗਰਮ ਜਾਂ ਤਾਜ਼ਾ ਪਾਣੀ ਹੀ ਦੇਸੀ ਚੂਜ਼ੇ ਨੂੰ ਪਿਲਾਓ। ਤਾਂ ਦੇਸੀ ਚੂਜ਼ੇ ਨੂੰ ਫੀਡ ਸਰਦੀ ਦੇ ਮੌਸਮ 'ਚ ਜ਼ਿਆਦਾ ਪਾਉਂਦੇ ਰਹੋ, ਕਿਉਂਕਿ ਫੀਡ ਕਾਫੀ ਗਰਮ ਹੁੰਦੀ ਹੈ, ਤਾਂ ਦੇਸੀ ਚੂਜ਼ੇ ਦਾ ਦੀ ਸਰੀਰ ਦੀ ਗਰਮੀ ਫੀਡ ਬਣਾਈ ਰੱਖਦੀ ਹੈ। ਤਾਂ ਪੂਰੀ ਅਤੇ ਵੱਧ ਹੀ ਦੇਸੀ ਚੂਜ਼ੇ ਨੂੰ ਫੀਡ ਪਾਓ। ਜੇ ਤੁਸੀਂ ਫੀਡ ਘੱਟ ਪਾਓਗੇ ਤਾਂ ਦੇਸੀ ਚੂਜ਼ੇ ਨੂੰ ਬਿਮਾਰੀ ਲੱਗਣ ਦਾ ਵੀ ਡਰ ਹੋ ਸਕਦਾ ਹੈ। ਤਾਂ ਹੋਰ ਜਿਵੇਂ ਘਰ ਵਿੱਚ ਲਸਣ ਵਗੈਰਾ ਹੁੰਦਾ ਹੈ, ਦੇਸੀ ਇਲਾਜ ਬਿਮਾਰੀ ਤੋਂ ਬਚਾਉਣ ਲਈ ਦੇਸੀ ਚੂਜ਼ੇ ਨੂੰ, ਤਾਂ ਲਸਣ ਦੀ ਪੇਸਟ ਬਣਾ ਕੇ ਪਾਣੀ 'ਚ ਮਿਲਾ ਕੇ ਤਾਂ ਦੇਸੀ ਚੂਜ਼ੇ ਨੂੰ ਪਿਲਾਉਂਦੇ ਰਹੋ, ਤਾਂ ਦੇਸੀ ਚੂਜ਼ੇ ਨੂੰ ਕਦੇ ਵੀ ਬਿਮਾਰੀ ਨਹੀਂ ਲੱਗੇਗੀ। ਤਾਂ ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਗੁੜ ਦੇ ਪਾਣੀ ਦਾ ਘੋ ਦਾ ਘੋਲ ਬਣਾ ਕੇ ਵੀ ਦੇਸੀ ਚੂਜ਼ੇ ਨੂੰ ਦਿੰਦੇ ਰਹੋ, ਕਿਉਂਕਿ ਗੁੜ ਵੀ ਕਾਫੀ ਗਰਮ ਹੁੰਦਾ ਹੈ, ਤਾਂ ਦੇਸੀ ਚੂਜ਼ੇ ਨੂੰ ਕੋਈ ਵੀ ਹੋਰ ਬਿਮਾਰੀ ਨਹੀਂ ਲੱਗੇਗੀ।
ਤੇ ਹੋਰ ਵੀ ਤੁਹਾਨੂੰ ਵੀਡੀਓ 'ਚ ਅੱਗੇ ਦੱਸਦੇ ਰਹਾਂਗੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਸੱਜਣਾ ਵੀਰਾਂ ਨੂੰ ਪਤਾ ਲੱਗ ਸਕੇ।